ਸਿੱਖ ਸੀ ਨਾ, ਇਹ ਅੱਛੇ ਲੋਕ ਸੀ, ਮੁਸਲਮਾਨਾਂ ਨਾਲ ਪਿਆਰ ਕਰਦੇ ਸੀ। ਉਹ ਲੋਕ ਅੱਛੇ ਸੀ, ਭੈਣਾਂ ਭਰਾਵਾਂ ਦਾ ਨਾਲ ਸ਼ਾਦੀ ਗਮੀ ਖੁਸ਼ੀ ਬਹੁਤ ਅੱਛੇ ਤਰੀਕੇ ਨਾਲ ਰਹਿ ਰਹੇ ਸੀ, ਕਿਉਂਕਿ ਮਜ਼ਹਬ ਅਲੱਗਾ ਸੀ, ਮਜ਼ਹਬ ਵੀ ਅਲੱਗਾ ਸੀ। ਉਹ ਆਪਣੀ ਇਬਾਦਤ ਕਰਦੇ ਸੀ, ਮੁਸਲਮਾਨ ਆਪਣੀ ਕਰਦੇ ਸੀ। ਹੁਣ ਵੀ ਇੱਥੇ ਆ ਸਾਡੇ ਤਾਹਰ ਭਲਵਾਨ ਆ, ਕੋਲੋਂ ਸਿੱਖ ਆਉਂਦੇ, ਉਹਦੇ ਬੇਲੀ ਆ, ਹਰ ਸਾਲ ਉਹ ਮਿਲਣ ਆਉਂਦੇ ਆ। ਲੁਤਫ ਦੀ ਗੱਲ ਹੈ ਕਿ ਆ ਜਿਹੜਾ ਸਾਡਾ ਚੱਕ ਆ ਵਧਾਵਾ ਸਿੰਘ ਸੰਤਾਲੀ ਪੰਜ ਵਾਲ, ਇੱਥੇ ਸਿੱਖ ਬਹੁਤ ਸੀ।
ਹਾਂਜੀ।
ਜਦੋਂ ਪਹਿਲਾਂ ਖਤ ਆਉਂਦੇ ਹੁੰਦੇ ਸੀ ਨਾ, ਖਤਾਂ ਦਾ ਲਿਖਿਆ ਜਾਂਦਾ ਹੁੰਦਾ ਸੰਤਾਲੀ ਪੰਜ ਵਾਲ ਵਧਾਵਾ ਸਿੰਘ ਵਾਲੀ।
ਠੀਕ।
ਫਿਰ ਸਾਹੀਵਾਲੋਂ ਫਤਿਹਾਬਾਦ ਜਦੋਂ ਵਧਾਵਾ ਸਿੰਘ ਲਿਖਿਆ ਹੁੰਦਾ ਸੀ, ਉਹ ਸਮਝਦੇ ਇਹੀ ਸੰਤਾਲੀ ਹੈ। ਤੇ ਮੇਰੇ ਚਾਚੇ ਹੁਣੀ, ਉਹ ਵੀ ਰਿਟਾਇਰਡ ਟੀਚਰ ਸੀ, ਉਹਨਾਂ ਦਾ ਕਲਾਸ ਫੈਲੋ ਜਿਹੜੇ ਸੀ ਇੱਥੋਂ ਦੇ, ਉਹ ਫਿਰ ਉੱਧਰ ਚਲੇ ਗਏ। ਉਹ ਫਿਰ ਇੱਥੇ ਆਉਂਦੇ ਰਹੇ ਆ ਕੇ ਤੇ ਆਪਣਾ ਉਹਨਾਂ ਦਾ ਮੜੀਆਂ ਵਾਲਾ ਮੁਰੱਬਾ ਜਿਹੜਾ ਨਾ, ਉਹ ਆਪਣੀ ਜ਼ਮੀਨਾਂ, ਆਪਣੇ ਮਕਾਨ ਇੱਥੇ ਜਿਹੜੇ ਉਹਨਾਂ ਦੇ ਹੁੰਦੇ ਸੀ, ਉਹਨਾਂ ਨੂੰ ਦੇਖ ਦੇਖਣ ਆਉਂਦੇ ਹੁੰਦੇ ਸੀ। ਇੱਥੇ ਰਹਿੰਦੇ ਰਹੇ ਆ ਤੇ ਮਕਾਨ ਵੀ ਫਿਰ ਉਹ ਚਾਚੇ ਉਹਨਾਂ ਦਾ ਦੋਸਤ ਸੀ, ਉਹ ਫਿਰ ਜਦੋਂ ਇੱਥੇ ਆਉਂਦੇ ਸੀ ਗੁਰਦੁਆਰੇ ਤੇ ਚਾਚੇ ਉਹਨਾਂ ਨੂੰ ਉੱਥੇ ਬੁਲਾਉਂਦੇ ਸੀ ਤੇ ਉਹ ਫਿਰ ਤਵਾਇਫ ਵੀ ਦਿੰਦੇ ਸੀ।
ਅੱਛਾ। ਠੀਕ ਠੀਕ।
ਉਹ ਐਜ਼ ਏ ਉਦੋਂ ਨੰਬਰਦਾਰ ਉਹ ਜਿਹੜਾ ਜ਼ੈਲਦਾਰ ਵਧਾਵਾ ਸਿੰਘ ਸੀ ਨਾ, ਉਹ ਫੈਸਲੇ ਕਰਦਾ ਸੀ, ਉਹ ਪਿੰਡ ਦਾ ਮਾਲਕ ਸੀ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੀ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦਾ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੁਰਾਣੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸਾਹੀਵਾਲ, ਜਿਹਨੂੰ ਪਹਿਲਾਂ ਮਿੰਟਗੁਮਰੀ ਕਿਹਾ ਜਾਂਦਾ ਸੀ। ਜ਼ਿਲ੍ਹਾ ਸਾਹੀਵਾਲ ਦੇ ਪਿੰਡ ਚੱਕ ਨੰਬਰ ਸੰਤਾਲੀ ਪੰਜ ਐਲ ਵਧਾਵਾ ਸਿੰਘ ਵਾਲੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖਾਂ ਦੀ ਬਹੁ ਗਿਣਤੀ ਦਾ ਪਿੰਡ ਸੀ ਤੇ ਇੱਥੇ ਕੁਝ ਚੰਦ ਹੀ ਮੁਸਲਮਾਨਾਂ ਦੇ ਘਰ ਸਨ। ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਅੱਜ ਵੀ ਇਸ ਪਿੰਡ ਨੂੰ ਚੱਕ ਨੰਬਰ ਸੰਤਾਲੀ ਪੰਜ ਐਲ ਵਧਾਵਾ ਸਿੰਘ ਵਾਲੀ ਹੀ ਕਿਹਾ ਜਾਂਦਾ ਹੈ, ਕਿਉਂਕਿ ਇਸ ਪਿੰਡ ਦੇ ਨਾਲ ਚੱਕ ਸੰਤਾਲੀ ਟੂ ਐਲ ਤੇ ਫੋਰ ਐਲ ਵੀ ਹੈ। ਇਸ ਵਜ੍ਹਾ ਤੋਂ ਇਸ ਪਿੰਡ ਨੂੰ ਅੱਜ ਵੀ ਲੋਕ ਚੱਕ ਨੰਬਰ ਸੰਤਾਲੀ ਪੰਜ ਐਲ ਵਧਾਵਾ ਸਿੰਘ ਵਾਲੀ ਦੇ ਨਾਮ ਤੋਂ ਹੀ ਜਾਣਦੇ ਨੇ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ ਤੇ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਚੱਕ ਨੰਬਰ ਸੰਤਾਲੀ ਪੰਜ ਐਲ ਵਧਾਵਾ ਸਿੰਘ ਵਾਲੀ, ਇਹ ਜ਼ਿਲ੍ਹਾ ਸਾਹੀਵਾਲ ਤੋਂ ਤੀਹ ਮੀਲ ਦੇ ਤੇ ਜ਼ਿਲ੍ਹਾ ਪਾਕਪਤਨ ਤੋਂ ਚੌਂਤੀ ਮੀਲ ਦੇ ਪੰਧ 'ਤੇ ਹੈ। ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਹਨ ਛਿਆਲੀ ਪੰਜ ਐਲ, ਉਣੰਜਾ ਪੰਜ ਐਲ, ਪੰਜਾਹ ਪੰਜ ਐਲ, ਅਠਤਾਲੀ ਪੰਜ ਐਲ ਤੇ ਨਾਲ ਨਾਲ ਵਾਲੇ ਸਾਰੇ ਪਿੰਡ ਹੀ ਮੁਸਲਮਾਨਾਂ ਦੀ ਬਹੁ ਗਿਣਤੀ ਦੇ ਪਿੰਡ ਸਨ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਉਹ ਜਗ੍ਹਾ ਹੈ ਜਿੱਥੇ ਇਸ ਪਿੰਡ ਦੇ ਮਾਲਕ ਸਰਦਾਰ ਵਧਾਵਾ ਸਿੰਘ ਜੀ ਦੀ ਰਿਹਾਇਸ਼ ਹੋਇਆ ਕਰਦੀ ਸੀ ਤੇ ਛਿਹੱਤਰ ਵਰ੍ਹਿਆਂ ਬਾਅਦ ਅੱਜ ਵੀ ਇਹਦੇ ਕੁਛ ਪਿੱਲਰਾਂ ਦੀਆਂ ਨਿਸ਼ਾਨੀਆਂ ਹੀ ਰਹਿ ਗਈਆਂ ਨੇ, ਬਾਕੀ ਛੱਤ ਤੇ ਆਲੇ ਦੁਆਲੇ ਵਾਲਾ ਸਾਰਾ ਸਟਰਕਚਰ ਢੱਠ ਗਿਆ ਹੈ।
ਇਹ ਹੈ ਉਹ ਜਗ੍ਹਾ ਜਿੱਥੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੀ ਨਿਸ਼ਾਨੀ ਹੋਇਆ ਕਰਦੀ ਸੀ ਤੇ ਸਿੱਖ ਸਰਦਾਰ ਇੱਥੇ ਆਪਣੀ ਇਬਾਦਤ ਕਰਦੇ ਸੀ, ਪਰ ਸੰਤਾਲੀ ਦੀ ਵੰਡ ਤੋਂ ਬਾਅਦ ਇਸੇ ਹੀ ਜਗ੍ਹਾ ਤੇ ਮਸਜਿਦ ਬਣਾ ਦਿੱਤੀ ਗਈ ਤਾਂ ਕਿ ਮੁਸਲਮਾਨ ਵੀਰ ਆਪਣੀ ਇਬਾਦਤ ਕਰ ਸਕਣ। ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਇਹ ਪਹਿਲਾਂ ਵੀ ਇਬਾਦਤਗਾਹ ਸੀ ਤੇ ਅੱਜ ਵੀ ਇਹ ਰੱਬ ਦੀ ਇਬਾਦਤਗਾਹ ਹੈ। ਤੇ ਇਹ ਹੈ ਗੌਰਮੈਂਟ ਹਾਈ ਸਕੂਲ ਸੰਤਾਲੀ ਪੰਜ ਐਲ ਸਾਹੀਵਾਲ। ਇਹ ਸਕੂਲ ਵੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਵਧਾਵਾ ਸਿੰਘ ਜੀ ਦੀ ਨਿਗਰਾਨੀ ਵਿੱਚ ਬਣਾਇਆ ਗਿਆ ਤੇ ਇਸ ਸਕੂਲ ਦੇ ਵਿੱਚ ਸਿੱਖ ਸਰਦਾਰ ਤੇ ਮੁਸਲਮਾਨਾਂ ਦੇ ਬੱਚੇ ਰਲ ਮਿਲ ਕੇ ਪੜ੍ਹਦੇ ਸਨ। ਤੇ ਇਹ ਹੈ ਉਹ ਜਗ੍ਹਾ ਜਿੱਥੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਬਾਬਾ ਦਗੜ ਸ਼ਾਹ ਜੀ ਦਾ ਮੇਲਾ ਲੱਗਦਾ ਸੀ, ਜਿਹੜੇ ਸਿੱਖ ਸਰਦਾਰ ਤੇ ਮੁਸਲਮਾਨ ਰਲ ਮਿਲ ਕੇ ਮਨਾਉਂਦੇ ਸਨ। ਤੇ ਇਹ ਸੌ ਡੇਢ ਸੌ ਸਾਲ ਪੁਰਾਣਾ ਰੈਸਟ ਹਾਊਸ ਜੋ ਕਿ ਅੰਗਰੇਜ਼ਾਂ ਦਾ ਬਣਾਇਆ ਗਿਆ ਹੈ ਤੇ ਇਹ ਪਿੰਡ ਤੋਂ ਇੱਕ ਮੀਲ ਦੇ ਪੰਧ ਤੇ ਅੱਜ ਵੀ ਮੌਜੂਦ ਹੈ, ਜਿਹਦੇ ਤਿੰਨ ਚਾਰ ਕਮਰੇ ਨੇ ਤੇ ਇਹਦੇ ਤੁਸੀਂ ਦੇਖ ਸਕਦੇ ਜੇ ਇਹਦੀਆਂ ਛੱਤਾਂ, ਇਹ ਕਮਰੇ ਅੱਜ ਵੀ ਆਪਣੀ ਅਸਲ ਹਾਲਤ ਵਿੱਚ ਹੀ ਮੌਜੂਦ ਨੇ।
ਦਾ ਮਾਲਕ ਸੀ।
ਅਸਲਾਮ ਅਲੈਕੁਮ ਸਰ ਜੀ।
ਵਾਲੇਕੁਮ ਸਲਾਮ, ਕੀ ਹਾਲ ਹੈ ਜਨਾਬ?
ਕੀ ਹਾਲ ਚਾਲ ਹੈ ਜੀ?
ਠੀਕ ਹੋ? ਖੈਰੀਅਤ?
ਜੀ ਠੀਕ ਠਾਕ, ਤੁਸੀਂ ਸੁਣਾਓ ਸਰ ਜੀ, ਠੀਕ ਠਾਕ?
ਬਸ ਦੁਆਵਾਂ, ਸਭ ਠੀਕ।
ਅੱਛਾ ਸਰ ਜੀ, ਇਹ ਨਾਮ ਕੀ ਆਪਣਾ ਜੀ?
ਮਕਬੂਲ ਅਹਿਮਦ।
ਮਕਬੂਲ। ਤੇ ਵਾਲਿਦ ਸਾਹਿਬ ਦਾ?
ਵਲਦ ਖੁਸ਼ੀ ਮੁਹੰਮਦ।
ਠੀਕ। ਅੱਛਾ।
ਕੌਮ ਸੋਹੀ ਜੱਟ।
ਠੀਕ।
ਚੱਕ ਨੰਬਰ ਸੰਤਾਲੀ ਪੰਜ ਐਲ, ਤਹਿਸੀਲ ਵਾ ਜ਼ਿਲ੍ਹਾ ਸਾਹੀਵਾਲ।
ਠੀਕ।
ਮੈਂ ਰਿਟਾਇਰਡ ਟੀਚਰ ਹਾਂ।
ਅ, ਸਰ ਜੀ, ਪਾਰਟੀਸ਼ਨ ਤੋਂ ਪਹਿਲਾਂ ਹੀ ਇੱਥੇ ਦੇ ਰਹਿਣ ਵਾਲੇ ਜੀ ਕਿ ਉਧਰੋਂ ਮਾਈਗ੍ਰੇਟ ਹੋ ਕੇ ਆਏ ਸੀ?
ਨਹੀਂ, ਅਸੀਂ ਜਦੋਂ ਪਾਰਟੀਸ਼ਨ ਹੋਈ ਆ ਨਾ, ਉਸ ਤੋਂ ਪੰਜ ਸੱਤ ਸਾਲ ਪਹਿਲਾਂ ਆ ਗਏ।
ਅੱਛਾ।
ਹਾਂਜੀ, ਅਸੀਂ ਯਾਨੀ ਕਿ ਉੱਨੀ ਸੌ ਸੰਤਾਲੀ 'ਚ ਹੋਏ ਤੇ ਅਸੀਂ ਹੈ ਨਾ ਤਕਰੀਬਨ ਉੱਨੀ ਸੌ ਚਾਲੀ ਜਾਂ ਅਠੱਤੀ 'ਚ ਪਹਿਲਾਂ ਆ ਗਏ ਅਸੀਂ।
ਠੀਕ।
ਤੇ ਜਦੋਂ ਫਿਰ ਪਾਰਟੀਸ਼ਨ ਹੋਈ ਆ, ਉੱਧਰੋਂ ਫਿਰ ਮੁਸਲਮਾਨ ਇੱਧਰ ਆਏ ਆ।
ਹਾਂਜੀ।
ਇੱਧਰੋਂ ਇਹ ਜਿਹੜਾ ਚੱਕ ਆ ਸਾਡਾ, ਇਹ ਸੰਤਾਲੀ ਪੰਜ ਵਾਲ ਵਧਾਵਾ ਸਿੰਘ ਵਾਲਾ ਸੀ। ਇੱਥੇ ਵਧਾਵਾ ਸਿੰਘ ਰਹਿੰਦਾ ਸੀ ਪਿਤਾ।
ਠੀਕ।
ਔਰ ਲੁਤਫ ਦੀ ਗੱਲ ਹੈ ਕਿ ਆ ਜਿਹੜਾ ਸਾਡਾ ਚੱਕ ਆ ਵਧਾਵਾ ਸਿੰਘ ਸੰਤਾਲੀ ਪੰਜ ਵਾਲ, ਇੱਥੇ ਸਿੱਖ ਬਹੁਤ ਸੀ।
ਠੀਕ। ਹਾਂਜੀ। ਤੇ ਇਹ ਸਰ ਜੀ, ਆਪਣੇ ਮਤਲਬ ਕਿਹੜੇ ਪਿੰਡ ਤੋਂ ਆਏ ਸੀ ਉਧਰੋਂ ਵੱਡੇ?
ਪਿਛਲਾ ਪਿੰਡ ਸਾਡਾ ਸੀ, ਪਿੰਡ ਸੀ ਡੱਲਾ, ਤਹਿਸੀਲ ਸੀ ਨਕੋਦਰ ਤੇ ਜ਼ਿਲ੍ਹਾ ਜਲੰਧਰ।
ਦਿੱਲੀ। ਠੀਕ। ਜ਼ਿਲ੍ਹਾ ਜਲੰਧਰ, ਠੀਕ। ਉੱਥੋਂ ਮਤਲਬ ਆਏ ਸੀ ਪਹਿਲੇ ਵੰਡ।
ਉੱਥੋਂ ਮਾਈਗ੍ਰੇਸ਼ਨ ਆ ਕੇ ਮਾਈਗ੍ਰੇਟ ਹੋ ਕੇ ਅਸੀਂ ਇੱਥੇ ਆਏ।
ਠੀਕ। ਤੇ ਇੱਥੇ ਸਰ ਜੀ ਅਹ, ਮੁਸਲਮਾਨ ਤੇ ਸਿੱਖ ਹੀ ਰਹਿੰਦੇ ਸੀ ਜਾਂ ਹਿੰਦੂ ਕਰਾੜ ਕੋਈ ਹੋਰ ਵੀ ਰਹਿੰਦਾ ਸੀ?
ਨਹੀਂ, ਇੱਥੇ ਸਿੱਖ ਰਹਿੰਦੇ ਸੀ।
ਠੀਕ।
ਵਧਾਵਾ ਸਿੰਘ ਤੁਹਾਨੂੰ ਦੱਸਿਆ ਵੀ ਅੱਗੇ ਸੰਤਾਲੀ ਜਦੋਂ ਪਹਿਲਾਂ ਖਤ ਆਉਂਦੇ ਹੁੰਦੇ ਸੀ ਨਾ, ਤੇ ਖਤਾਂ ਦਾ ਲਿਖਿਆ ਜਾਂਦਾ ਹੁੰਦਾ ਸੰਤਾਲੀ ਪੰਜ ਵਾਲ ਵਧਾਵਾ ਸਿੰਘ ਵਾਲੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਫਿਰ ਸਾਹੀਵਾਲੋਂ ਫਤਿਹਾਬਾਦ ਜਦੋਂ ਵਧਾਵਾ ਸਿੰਘ ਲਿਖਿਆ ਹੁੰਦਾ ਸੀ, ਉਹ ਸਮਝਦੇ ਇਹੀ ਸੰਤਾਲੀ ਹੈ, ਸੰਤਾਲੀ ਪੰਜ ਐਲ, ਕਿਉਂਕਿ ਇਹਦੇ ਸੰਤਾਲੀ ਟੂ ਐਲ ਵੀ ਆ, ਇਹ ਹੜੱਪੇ ਦੇ ਸਾਈਡ ਸੰਤਾਲੀ ਇੱਕ ਸੌ ਸੰਤਾਲੀ ਨੌ ਐਲ।
ਠੀਕ। ਠੀਕ। ਠੀਕ।
ਇਹ ਸਰ ਜੀ ਪਿੰਡ ਜ਼ਿਆਦਾ ਮੁਸਲਮਾਨ ਘੱਟ ਸੀ, ਜ਼ਿਆਦਾ ਉਹ ਸੀ।
ਇੱਥੇ ਜ਼ਿਆਦਾ ਸਿੱਖਾਂ ਦਾ ਗੜ੍ਹ ਸੀ। ਹਾਂ, ਹਾਂਜੀ ਹਾਂਜੀ।
ਠੀਕ।
ਤੇ ਬਾਅਦ ਦੇ ਵਿੱਚ ਫਿਰ ਮੇਰੇ ਚਾਚੇ ਹੁਣੀ, ਉਹ ਵੀ ਰਿਟਾਇਰਡ ਟੀਚਰ ਸੀ।
ਅੱਛਾ।
ਉਹਨਾਂ ਦਾ ਕਲਾਸ ਫੈਲੋ ਜਿਹੜੇ ਸੀ ਇੱਥੋਂ ਦੇ, ਉਹ ਫਿਰ ਉੱਧਰ ਚਲੇ ਗਏ।
ਹਾਂਜੀ।
ਉਹ ਫਿਰ ਇੱਥੇ ਆਉਂਦੇ ਰਹੇ ਆ। ਆ ਕੇ ਤੇ ਆਪਣਾ ਉਹਨਾਂ ਦਾ ਮੜੀਆਂ ਵਾਲਾ ਮੁਰੱਬਾ ਜਿਹੜਾ ਨਾ, ਉਹ ਆਪਣੀ ਜ਼ਮੀਨਾਂ, ਆਪਣੇ ਮਕਾਨ ਇੱਥੇ ਜਿਹੜੇ ਉਹਨਾਂ ਦੇ ਹੁੰਦੇ ਸੀ, ਉਹਨਾਂ ਨੂੰ ਦੇਖ ਦੇਖਣ ਆਉਂਦੇ ਹੁੰਦੇ ਸੀ ਤੇ ਅਸੀਂ ਇੱਥੇ ਰਹਿੰਦੇ ਰਹੇ ਹਾਂ।
ਠੀਕ। ਠੀਕ।
ਤੇ ਮਕਾਨ ਵੀ ਫਿਰ ਉਹ ਚਾਚੇ ਉਹਨਾਂ ਦਾ ਦੋਸਤ ਸੀ, ਉਹ ਫਿਰ ਜਦੋਂ ਇੱਥੇ ਆਉਂਦੇ ਸੀ ਗੁਰਦੁਆਰੇ ਤੇ ਚਾਚੇ ਉਹਨਾਂ ਨੂੰ ਉੱਥੇ ਬੁਲਾਉਂਦੇ ਸੀ ਤੇ ਉਹ ਫਿਰ ਪੈਸੇ ਵੀ ਦਿੰਦੇ ਸੀ।
ਅੱਛਾ। ਠੀਕ।
ਉਹ ਪਤਾ ਨਹੀਂ ਹੁਣ ਉਹ ਵੀ ਫੌਤ ਹੋ ਗਏ, ਸਾਡੇ ਚਾਚੇ ਵੀ ਫੌਤ ਹੋ ਗਏ। ਤੇ ਉਹ ਜਿਹੜੀ ਉਹ ਪੁਰਾਣੇ ਜਿਹੜੇ ਬਜ਼ੁਰਗ ਆ, ਉਹ ਸਾਰੇ ਲੱਗੇ ਗਏ।
ਸਹੀ। ਸਹੀ। ਤੇ ਆਪਣੇ ਪਿੰਡ ਦੇ ਖੂਹ ਕਿੰਨੇ ਕੁ ਹੁੰਦੇ ਸੀ ਸਰ ਜੀ ਇਸ ਪਿੰਡ?
ਤੇ ਖੂਹ ਇੱਥੇ ਹੁੰਦੇ ਸੀ ਜੀ ਦੋ। ਇੱਕ ਹੁੰਦਾ ਸੀ ਆਹ ਚੌਕ ਸ਼ਾਹਾਂ ਵਾਲਾ, ਇੱਕ ਹੁੰਦਾ ਸੀ ਉਹ ਪਿੰਡ 'ਚ।
ਹਾਂਜੀ।
ਦੋ ਖੂਹ ਹੁੰਦੇ ਸੀ। ਉਹ ਵੱਡਾ ਚੌਕ ਸੀ, ਆਹ ਛੋਟਾ ਚੌਕ ਸੀ।
ਠੀਕ।
ਇੱਥੇ ਵੀ ਖੂਹ ਸੀ ਤੇ ਉੱਥੇ ਵੀ ਖੂਹ ਸੀ। ਇੱਕ ਖੂਹੀ ਹੁੰਦੀ ਸੀ ਇਹਨਾਂ ਦੇ ਉਹ ਨੁਕਰੇ, ਉਹ ਅਗਲੇ ਬਾਜ਼ਾਰ ਜਿਹੜਾ ਚੌਕ, ਉੱਥੇ ਵੀ ਇੱਕ ਖੂਹੀ ਹੁੰਦੀ ਸੀ।
ਠੀਕ।
ਤੁਹਾਡੇ ਹੁੰਦੀ ਸੀ ਨਾ ਖੂਹੀ?
ਠੀਕ। ਇਹਨਾਂ ਦਾ ਕੋਈ ਨਾਮ ਹੋਏ ਸਰ ਜੀ ਯਾਦ, ਕੋਈ ਕੋਈ ਨਾਮ ਲੈ ਕੇ ਅਕਸਰ ਪੁਕਾਰਦੇ ਨੇ ਨਾ, ਕੋਈ ਨਾਮ ਖੂਹ ਦਾ?
ਦੇਖੀ? ਹਾਂ। ਖੂਹਾਂ ਦਾ ਨਾਂ ਤੇ ਕੋਈ ਐਡੇ ਨਹੀਂ ਸੀ, ਬਸ ਇਹ ਸੀ, ਉਹ ਚੌਕ ਵਾਲਾ ਖੂਹ ਸੀ।
ਠੀਕ।
ਉਹ ਖੂਹੀ ਮੰਦੋ ਵਾਲੀ ਵੱਜਦੀ ਸੀ। ਉਹ ਪਾਲੀ ਜਿਹੜੀ ਖੂਹੀ ਆ ਨਾ, ਬਾਬਾ ਮੰਦੋ ਵਾਲੀ। ਤੇ ਆਹ ਜਿਹੜੀ ਖੂਹੀ ਆ, ਇੱਥੇ ਜ਼ਿਆਦਾਤਰ ਆਸੇ ਪਾਸੇ ਲੁਹਾਰਾਂ ਦੇ ਘਰ ਸੀ।
ਤੇ ਸਹੀ।
ਤੇ ਇਹ ਲੁਹਾਰਾਂ ਵਾਲੀ ਖੂਹੀ ਲਾ ਲਓ, ਲੁਹਾਰਾਂ ਵਾਲਾ ਖੂਹ ਲਾ ਲਓ, ਚੌਕ, ਇਹ ਹਿਸਾਬ ਕਿਤਾਬ ਸੀ।
ਠੀਕ। ਤੇ ਤੇ ਸਰ ਜੀ ਪਿੰਡ ਸਾਰਾ ਕੱਚਾ ਸੀ ਕਿ ਪੱਕਾ ਸੀ ਜੀ?
ਪਿੰਡ ਸਾਰਾ ਪਹਿਲਾਂ ਕੱਚਾ ਸੀ, ਸਿਰਫ ਉਹਨਾਂ ਦੇ ਘਰ ਜਿਹੜੇ ਉਹ ਪੱਕੇ ਸੀ। ਜਿਹੜੇ ਹਾਂ, ਸਿੱਖਾਂ ਦੇ ਘਰ ਜਿਹੜੇ ਸੀ ਨਾ, ਉਹ ਪੱਕੇ ਸੀ।
ਠੀਕ, ਕੋਈ ਚੰਦ ਕੁ ਘਰ ਹੋਣੇ ਨੇ। ਹਾਂਜੀ।
ਹਲੇ ਵੀ ਉਹ ਖੜੇ ਆ। ਮਾਸਟਰ ਜੀਜੂ ਹੁਣੀ, ਮਾਸਟਰ ਜੀਜੂ ਕਾ ਮਕਾਨ ਪਿੱਛੇ ਖੜਾ ਨਾ।
ਜੀ ਸਰ।
ਤੇ ਕਈ ਘਰ ਉਹ ਜਿਹੜੇ ਹੁਣ ਤਾਂ ਬਾਦਲ ਉਦੋਂ ਕੱਚੇ ਸੀ ਜ਼ਿਆਦਾ, ਤੇ ਉਹ ਹੁਣ ਢਾਹ ਢੂਹ ਕੇ ਹੁਣ ਤਾਂ ਸਾਰੇ ਪੱਕੇ ਆ।
ਠੀਕ।
ਹੁਣ ਤਾਂ ਸ਼ਹਿਰ ਬਣਿਆ ਆ ਪਿੰਡ ਜਿਹੜਾ, ਕੋਈ ਪਹਿਲੇ ਤਾਂ ਗੱਲ ਕੋਈ ਨਹੀਂ।
ਠੀਕ। ਹਾਂਜੀ ਹਾਂਜੀ। ਤੇ ਇਹ ਸਰ ਜੀ ਕੋਈ ਮੇਲਾ ਲੱਗਦਾ ਆਪਣੇ ਪਿੰਡ 'ਚ?
ਮੇਲਾ ਇੱਥੇ ਸੰਤਾਲੀ ਪੰਜ ਦਾ ਮੇਲਾ ਲੱਗਦਾ, ਹਰ ਸਾਲ ਲੱਗਦਾ ਪੰਜ ਅੱਸੂ ਨੂੰ।
ਠੀਕ।
ਪਹਿਲਾਂ ਛਿਤਾਲੀ ਪੰਜ ਦਾ ਲੱਗਦਾ, ਉਸ ਤੋਂ ਬਾਅਦ ਇਹ ਸੰਤਾਲੀ ਪੰਜ ਦਾ ਲੱਗਦਾ। ਉਹ ਸ਼ੁਰੂ ਤੋਂ ਲੱਗਦਾ ਹੁੰਦਾ।
ਸੰਤਾਲੀ ਤੋਂ ਪਹਿਲੇ?
ਹਾਂਜੀ, ਸੰਤਾਲੀ ਤੋਂ ਪਹਿਲਾਂ ਛਿਤਾਲੀ ਲੱਗਦਾ, ਛਿਤਾਲੀਓਂ ਫਿਰ ਇੱਥੇ ਆਉਂਦਾ।
ਠੀਕ।
ਤੇ ਸਾਡੇ ਵਕਤਾਂ ਜਦੋਂ ਅਸੀਂ ਤੀਸਰੀ ਚੌਥੀ ਚ ਪੜ੍ਹਦੇ ਸੀ, ਉਦੋਂ ਤਿੰਨ ਦਿਨ ਇੱਥੇ ਮੇਲਾ ਲੱਗਦਾ ਸੀ।
ਹਾਂਜੀ। ਠੀਕ।
ਤੇ ਹੁਣ ਤੇ ਉਹ ਹੁਣ ਮੇਲਾ ਘਰ ਘਰ ਹੀ ਮੇਲਾ, ਮੋਬਾਈਲ ਆ ਗਏ।
ਹਾਂਜੀ। ਘਰ ਘਰ। ਹਾਂਜੀ। ਅੱਛਾ, ਇਹ ਜਿਹੜਾ ਮੇਲਾ ਲੱਗਦਾ ਸੀ ਜੀ, ਇਹ ਵੰਡ ਤੋਂ ਪਹਿਲੇ ਸਾਰੇ ਮਨਾਉਂਦੇ ਸੀ ਕਿ ਸਿਰਫ ਮੁਸਲਮਾਨ ਮਨਾਉਂਦੇ ਸੀ?
ਹਾਂਜੀ, ਇਹ ਵੰਡ ਤੋਂ ਪਹਿਲਾਂ ਤੇ ਮੁਸਲਮਾਨ ਮਨਾਉਂਦੇ ਸੀ, ਲੇਕਿਨ ਜਿਹੜੇ ਸਿੱਖ ਆ ਉਹ ਵੀ ਸ਼ਾਮਲ ਹੁੰਦੇ ਸੀ।
ਅੱਛਾ। ਵੀ ਸ਼ਾਮਲ ਹੁੰਦੇ ਸੀ ਵਿੱਚ।
ਹਾਂ, ਜਦੋਂ ਫਿਰ ਚਲੇ ਗਏ, ਫਿਰ ਮੁਸਲਮਾਨ ਹੀ ਉਹ ਮਤਲਬ ਸਾਲਾਨਾ ਜਿਹੜਾ ਮੇਲਾ ਇੱਥੇ ਬਾਬਾ ਦਗੜ ਸ਼ਾਹ ਹੁੰਦਾ ਸੀ, ਬਾਬਾ ਦਗੜ ਹੁੰਦਾ ਸੀ ਇੱਥੇ, ਉਹ ਕਬਰਸਤਾਨ ਦਾ ਮਤਲਬ ਰਖਵਾਲੀ ਸੀ, ਕਬਰਾਂ ਕੱਢਦਾ ਸੀ।
ਹਾਂਜੀ। ਠੀਕ।
ਉਹ ਫਿਰ ਹਰ ਸਾਲ ਨਾ ਪੰਜ ਅੱਸੂ ਨੂੰ ਇੱਥੇ ਸਾਡੇ ਮੇਲਾ ਲੱਗਦਾ।
ਠੀਕ।
ਤੇ ਹੁਣ ਵੀ ਲੱਗਦਾ, ਪਰ ਉਹ ਅਗਲੀ ਗੱਲ ਨਹੀਂ, ਹੁਣ ਤਾਂ ਐਵੇਂ ਮਾੜੀ ਜਿਹੀ ਰਸਮ ਹੁੰਦੀ ਆ।
ਅਗਲੀ ਗੱਲ ਨਹੀਂ ਰਹੀ। ਹਾਂਜੀ। ਤੇ ਇਹ ਸਰ ਜੀ ਕੋਈ ਸੰਤਾਲੀ ਤੋਂ ਪਹਿਲੇ ਦੀ ਕੋਈ ਉਹਨਾਂ ਨੇ ਆਪਦੀ ਇਬਾਦਤਗਾਹ ਬਣਾਈ ਸੀ, ਆਪਣੀ ਮਸਜਿਦ ਹੈਗੀ ਸੀ ਪਿੰਡ ਵਿੱਚ ਪਹਿਲੇ, ਸੰਤਾਲੀ ਤੋਂ ਪਹਿਲੇ?
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਉਹਨਾਂ ਦਾ ਤੇ ਇੱਥੇ ਹੈ ਸੀ ਗੁਰਦੁਆਰਾ, ਉਹਨਾਂ ਦਾ ਹੈਗਾ ਸੀ।
ਪਹਿਲੇ, ਹਾਂਜੀ, ਮਸਜਿਦ।
ਉਹ ਗੁਰਦੁਆਰੇ ਜਿਹੜੇ ਆ ਨਾ, ਉਹ ਗੁਰਦੁਆਰਾ ਸੀ ਉੱਥੇ।
ਜੀ।
ਫਿਰ ਉਹ ਗੁਰਦੁਆਰਾ ਢਾਹ ਕੇ ਤੇ ਉੱਥੇ ਮਸਜਿਦ ਬਣੀ।
ਅੱਛਾ।
ਤੇ ਪਹਿਲਾਂ ਮੇਰੇ ਖਿਆਲ ਸ਼ਾਇਦ ਇੱਥੇ ਮਸਜਿਦ ਹੋਵੇ।
ਠੀਕ।
ਹੁਣ ਇਹ ਕਨਫਰਮ ਨਹੀਂ, ਮਸਜਿਦ ਤੇ ਹੋਊਗੀ ਕਿ ਮੁਸਲਮਾਨਾਂ ਦੇ ਵੀ ਆਬਾਦੀ ਸੀ।
ਹਾਂਜੀ, ਮਤਲਬ ਉਹ ਜ਼ਾਹਰੀ ਗੱਲ ਹੈ, ਦੋਵੇਂ ਧਰਮ।
ਇੱਥੇ ਮੁਸਲਮਾਨ ਤੇ ਸਿੱਖ ਇਕੱਠੇ ਰਹਿੰਦੇ ਸੀ।
ਹਾਂਜੀ ਹਾਂਜੀ।
ਤੇ ਮੁਸਲਮਾਨਾਂ ਦੀ ਵੀ ਮਸਜਿਦ ਹੈ ਸੀ ਤੇ ਉਹਨਾਂ ਦੇ ਗੁਰਦੁਆਰੇ ਵੀ ਹੈਗੇ ਸੀ।
ਸਹੀ, ਮਤਲਬ ਇਹ ਨਹੀਂ ਕਨਫਰਮ ਵੀ ਕਿੱਥੇ ਸੀ ਮਸਜਿਦ।
ਹਾਂ, ਕਿੱਥੇ ਸੀ।
ਠੀਕ, ਤੇ ਉਹ ਜਿਹੜੀ ਗੁਰਦੁਆਰੇ ਜਗ੍ਹਾ ਸੀ ਉੱਥੇ ਫਿਰ ਮਸਜਿਦ ਬਣਾ
ਉਹ ਮਸਜਿਦ ਬਣ ਗਈ ਆ। ਹੁਣ ਵੀ ਇੱਕ ਘਰ ਆ, ਉਹ ਗੁਰਦੁਆਰੇ ਵੱਜਦੇ ਆ।
ਅੱਛਾ ਅੱਛਾ।
ਹੁਣ ਵੀ ਉਹਨਾਂ ਦਾ ਮਕਾਨ ਜਿਹੜਾ ਨਾ, ਉਹ ਗੁਰਦੁਆਰੇ ਵੱਜਦੇ ਆ ਵੀ ਉਹ ਜੱਟ ਜਿਹੜੇ ਗੁਰਦੁਆਰੇ ਆ।
ਸਹੀ।
ਉਹ-
ਤੇ ਅ, ਜੀ ਜੀ ਸਰ, ਸਕੂਲ ਇੱਥੇ ਜਿਹੜਾ ਹੈਗਾ ਸਕੂਲ?
ਸਕੂਲ ਇਹ ਜਿਹੜਾ ਹੈਗਾ, ਇਹ ਪਹਿਲਾਂ ਹੈ ਸੀ ਛੇ ਜਮਾਤ ਦਾ।
ਵੰਡ ਤੋਂ ਪਹਿਲੇ?
ਛੇਆਂ ਦਾ, ਹਾਂ, ਵੰਡ ਤੋਂ ਪਹਿਲਾਂ ਛੇਆਂ ਦਾ।
ਹਾਂਜੀ। ਠੀਕ।
ਸਾਡੇ ਚਾਚੇ ਹੁਣੀ ਇੱਥੇ ਪੜ੍ਹੇ ਆ, ਛੇਆਂ ਤੋਂ ਬਾਅਦ ਇਹ ਫਿਰ ਮਿਡਲ ਹੋ ਗਿਆ।
ਠੀਕ।
ਇਹ ਮਿਡਲ ਹੁਣ ਕਨਫਰਮ ਨਹੀਂ ਵੀ ਕਿਹੜੇ ਸੰਨ ਹੋਇਆ।
ਅੱਛਾ।
ਤੇ ਹੁਣ ਇਹ ਹਾਈ ਹੋ ਗਿਆ।
ਠੀਕ।
ਲੜਕਿਆਂ ਦਾ। ਪਹਿਲਾਂ ਛੇਵੀਂ ਜਮਾਤ ਦਾ ਸੀ।
ਸਹੀ।
ਤੇ ਛੇ ਤੋਂ ਬਾਅਦ ਫਿਰ ਕਾਫੀ ਦੇਰ ਬਾਅਦ ਜਦੋਂ ਅਸੀਂ ਪੜ੍ਹੇ ਆ, ਉਦੋਂ ਫਿਰ ਮਿਡਲ ਹੋ ਗਿਆ ਸੀ ਸਾਡੇ, ਮਤਲਬ ਪੈਦਾਇਸ਼ ਤੋਂ ਪਹਿਲੇ ਮਿਡਲ ਹੋ ਗਿਆ।
ਸਹੀ। ਸਰ, ਤੁਸੀਂ ਵੀ ਟੀਚਰ, ਮਤਲਬ ਕਿੰਨੇ ਕੁ ਸਾਲ ਹੋ ਗਏ ਉਹਨਾਂ ਨੇ ਸਕੂਲ ਬਣੇ ਨੂੰ?
ਇਹ ਸਕੂਲ ਬਣੇ ਨੂੰ ਹੁਣ ਸਾਲੋਂ ਮੇਰੀ ਆ ਹੁਣ ਸੱਤਰ ਸਾਲ ਉਮਰ ਹੋ ਗਈ ਹੈ।
ਠੀਕ।
ਤੇ ਮੈਂ ਇਸੇ ਸਕੂਲ ਹੀ ਪੜ੍ਹਿਆ, ਸਾਡੇ ਤੋਂ ਪਹਿਲਾਂ ਇਹ ਬਣਿਆ ਸੀ। ਤੇ ਇਹ ਪਤਾ ਨਹੀਂ ਹੁਣ ਅੱਸੀ ਸਾਲ ਹੋ ਗਿਆ ਕਿ ਨੱਬੇ ਸਾਲ।
ਠੀਕ। ਅੱਸੀ ਨੱਬੇ ਸਾਲ ਹੋ ਗਏ ਉਹਨਾਂ ਨੇ।
ਕਿਉਂਕਿ ਅਸੀਂ ਇਸ ਇਸ ਸਕੂਲੇ ਪੜ੍ਹੇ ਹਾਂ, ਸੱਤਰ ਸਾਲ ਤੇ ਕਨਫਰਮ ਹੋ ਗਏ। ਤੇ ਸਾਡੇ ਤੋਂ ਪਹਿਲਾਂ ਇੱਥੇ ਉਹ ਉਹ ਛੇਵੀਂ ਜਮਾਤ ਸੀ ਨਾ।
ਹਾਂਜੀ ਹਾਂਜੀ। ਠੀਕ।
ਪਹਿਲਾਂ ਛੇ ਜਮਾਤ ਦਾ ਸੀ ਇਹ। ਤੇ ਇਹ ਪੁਰਾਣਾ ਸਕੂਲ ਆ।
ਅੱਛਾ ਅੱਛਾ। ਠੀਕ।
ਇਹ ਸੰਤਾਲੀ ਜਿਹੜਾ ਨਾ, ਇਹ ਪੁਰਾਣਾ ਸਕੂਲ ਆ।
ਹਾਂਜੀ, ਹਾਂਜੀ। ਤੇ ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਜੀ ਆਪਣੇ ਪਿੰਡ?
ਨਾਲ ਆਪਣੇ ਛਿਆਲੀ ਪੰਜ ਵਾਲ, ਇਹ ਨਾਲ ਹੀ ਅਠਤਾਲੀ ਪੰਜ ਵਾਲ।
ਹਾਂਜੀ।
ਤੇ ਇੱਧਰ ਆ ਪੰਤਾਲੀ ਪੰਜ ਵਾਲ, ਚੁਤਾਲੀ ਪੰਜ ਵਾਲ ਸੈਣੀਆਂ ਹੋ ਗਿਆ, ਇੱਧਰ ਪੰਜਾਹ ਪੰਜ ਵਾਲ, ਉਣੰਜਾ ਪੰਜ ਵਾਲ।
ਸਹੀ। ਤੇ ਇਹ ਵੀ ਸਰ ਜੀ ਇਹ, ਅ, ਰਲਵੇਂ ਸੀ ਪਿੰਡ ਕਿ ਇਹ ਅ, ਮੁਸਲਮਾਨਾਂ ਦੇ ਸੀ ਸਾਰੇ?
ਇਹ ਜ਼ਿਆਦਾ ਮੁਸਲਮਾਨਾਂ ਦੇ ਸੀ।
ਅੱਛਾ।
ਤੇ ਸਿੱਖਾਂ ਦੇ, ਮਤਲਬ ਇਹ ਐਸ ਪਿੰਡ ਜ਼ਿਆਦਾ ਸਿੱਖ ਸੀ।
ਠੀਕ ਹੈ। ਸੰਤਾਲੀ
ਚੁਤਾਲੀ ਇਸ ਨਾਲੋਂ ਘੱਟ ਸੀ, ਬਾਕੀਆਂ ਅਠਤਾਲੀ ਥੋੜੇ ਸੀ।
ਠੀਕ।
ਪੰਜਾਹ 'ਚ ਵੀ ਥੋੜੇ ਸੀ। ਜ਼ਿਆਦਾ ਸਿੱਖ, ਸਿੱਖਾਂ ਦਾ ਗੜ੍ਹ ਸੀ ਪਿੰਡ ਸਾਡਾ।
ਪਿੰਡ ਸੰਤਾਲੀ।
ਹਾਂ, ਸੰਤਾਲੀ ਪੰਜ ਇਹ ਸਿੱਖਾਂ, ਇਹ ਤਦੇ ਦਾ ਵਧਾਵਾ ਸਿੰਘ ਵਾਲੀ ਵੱਜਦੀ ਆ।
ਇਹ ਨੰਬਰਦਾਰ ਵੀ ਫਿਰ ਇਹੀ ਸੀ ਜੀ ਬਾਬਾ?
ਨੰਬਰਦਾਰ ਇਹ ਸਿੱਖ ਹੀ ਸੀ, ਉਹ ਜ਼ੈਲਦਾਰ ਉਦੋਂ ਉਹਨਾਂ ਨੂੰ ਸੱਦਦੇ ਸੀ।
ਠੀਕ, ਵਧਾਵਾ।
ਨੰਬਰਦਾਰ ਉਦੋਂ ਜ਼ੈਲਦਾਰੀਆਂ ਹੁੰਦੀਆਂ ਸੀ।
ਠੀਕ। ਤੇ ਇਹ ਵੰਡ ਤੋਂ ਬਾਅਦ ਕਦੀ ਕੋਈ ਆਇਆ ਇਹਨਾਂ ਚ ਪਿੰਡ ਵੇਖਣ, ਸਰਦਾਰਾਂ ਚ ਜਿਹੜੇ ਇੱਥੇ ਰਹਿੰਦੇ ਸੀ?
ਨਹੀਂ, ਉਹ ਤੁਹਾਨੂੰ ਦੱਸਿਆ ਵੀ ਚਾਚੇ ਉਹਨਾਂ ਦੇ ਪਹਿਲੋਂ ਸੀ ਨਾ।
ਹਾਂਜੀ।
ਉਹ ਆਉਂਦੇ ਰਹੇ ਆ, ਉਹ ਆਉਂਦੇ ਰਹੇ, ਆ ਕੇ ਉਹ ਪਿੰਡ ਨੂੰ ਵੇਖਦੇ ਰਹੇ, ਆਪਣੇ ਘਰ ਦੇਖਦੇ ਰਹੇ, ਆਪਣੀ ਜ਼ਮੀਨਾਂ ਵੀ ਦੇਖਦੇ ਰਹੇ। ਉਹਨਾਂ ਦਾ ਪ- ਮਰੱਬਾ ਵੀ ਆ ਮੜੀਆਂ ਵਾਲਾ ਮਰੱਬਾ, ਉਹ ਹਲੇ ਵੀ ਮੜੀਆਂ ਵਾਲਾ ਮਰੱਬਾ ਵੱਜਦਾ।
ਸਹੀ। ਉਹਨਾਂ ਦਾ ਕੋਈ ਨਾਮ?
ਨਾ ਤਾਂ ਨਾ ਤਾਂ ਬੜੀ ਦੇ ਨਾ ਤਾਂ ਸਾਡੇ ਚਾਚੇ ਉਹਨਾਂ ਨੂੰ, ਉਹ ਹੁਣ ਫੌਤ ਹੋ ਗਏ, ਉਹ ਕਿਉਂਕਿ ਮੈਨੂੰ ਦੱਸਦੇ ਰਹੇ।
ਨਾਮ ਸਹੀ।
ਉਹ ਸਿੱਖ ਮੇਰਾ ਦੋਸਤ ਸੀ ਉਹ।
ਠੀਕ ਠੀਕ।
ਇੱਥੇ ਆਉਂਦੇ ਰਹੇ, ਉਹਨਾਂ ਦੇ ਹੋਰ ਵੀ ਮਤਲਬ ਹੈ ਨਾ ਦੋਸਤ ਹੈਗੇ ਸੀ ਜਿਹੜੇ ਉਹਨਾਂ ਦੇ ਕਲਾਸ ਫੈਲੋ ਸੀ।
ਸਹੀ। ਇਹ ਲੜਾਈਆਂ ਝਗੜੇ ਸਰ ਸੰਤਾਲੀ ਤੋਂ ਬਾਅਦ, ਤੇ ਪਹਿਲੇ ਇਹਨਾਂ ਦਾ ਆਪਸ ਚ ਰਹਿਣ ਸਹਿਣ ਕਿਵੇਂ ਸੀ?
ਪਹਿਲਾਂ ਇਹਨਾਂ ਦਾ ਆਪਸ ਵਿੱਚ ਰਹਿਣ ਸਹਿਣ ਬਹੁਤ ਸੀ, ਬਹੁਤ ਚੰਗਾ ਸੀ।
ਜੀ।
ਇੱਕ ਦੂਸਰੇ ਨਾਲ ਪਿਆਰ ਮੁਹੱਬਤ, ਜਿਵੇਂ ਹੁਣ ਆਪਾਂ ਰਹਿੰਦੇ ਆ, ਇਦਾਂ ਹੀ ਰਹਿੰਦੇ ਸੀ।
ਹਾਂਜੀ ਹਾਂਜੀ ਠੀਕ।
ਲੇਕਿਨ ਇਹ ਤੇ ਫਿਰ ਜਦੋਂ ਅੰਗਰੇਜ਼ ਨੇ ਆ ਕੇ ਵੰਡ ਕੀਤੀ, ਉਹਨਾਂ ਨੇ ਕਿਹਾ ਵੀ ਆ ਸਾਡਾ ਏਰੀਆ ਵਾ, ਆ ਇਹਨਾਂ ਦਾ ਹੋ ਗਿਆ।
ਹਾਂਜੀ
ਉਹ ਫਿਰ ਵੰਡ ਦੇ ਵਿੱਚ ਆ ਕੇ ਫਿਰ ਉਹ ਕਤਲੋ ਗਾਰਤ ਉਧਰ ਵੀ ਸ਼ੁਰੂ ਹੋ ਗਈ। ਇਹ ਇਹ ਪਾਕਿਸਤਾਨ ਨਾਲ ਹੋਈ।
ਸਹੀ, ਮਤਲਬ ਪਹਿਲੇ ਰਲ ਮਿਲ ਕੇ ਹੀ ਰਹਿੰਦੇ?
ਹਾਂ, ਪਹਿਲਾਂ ਰਲ ਮਿਲ ਕੇ ਪਿਆਰ ਮੁਹੱਬਤ।
ਠੀਕ।
ਪਹਿਲਾਂ ਇਦਾਂ ਹੀ ਰਹਿੰਦੇ ਸੀ। ਇਹ ਜਿਹੜੇ ਸਿੱਖ ਸੀ ਨਾ, ਇਹ ਅੱਛੇ ਲੋਕ ਸੀ, ਮੁਸਲਮਾਨਾਂ ਨਾਲ ਪਿਆਰ ਕਰਦੇ ਸੀ।
ਹਾਂਜੀ। ਠੀਕ।
ਹੁਣ ਵੀ ਇੱਥੇ ਆ ਸਾਡੇ ਤਾਹਰ ਭਲਵਾਨ ਆ, ਉਹਦੇ ਕੋਲੋਂ ਸਿੱਖ ਆਉਂਦੇ, ਉਹਦੇ ਬੇਲੀ ਆ।
ਹਾਂਜੀ। ਠੀਕ।
ਹਰ ਸਾਲ ਉਹ ਮਿਲਣ ਆਉਂਦੇ ਆ।
ਉਹ ਆਪਣੇ ਦੇ ਮਿਲਣ ਆਉਂਦੇ ਕਿ ਕੋਈ ਬਾਹਰ ਦੇ?
ਨਹੀਂ, ਉਹ ਇਹਦੇ ਦੋਸਤ ਹੀ ਆ ਕੋਈ ਉੱਥੋਂ ਇੰਡੀਆ ਦੇ ਦੋਸਤ ਆ।
ਠੀਕ।
ਉਹ ਮਿਲਣ ਆਉਂਦੇ ਆ। ਉਹ ਲੋਕ ਅੱਛੇ ਸੀ, ਭੈਣਾਂ ਭਰਾਵਾਂ ਦਾ ਨਾਲ ਸ਼ਾਦੀ ਗਮੀ ਖੁਸ਼ੀ ਬਹੁਤ ਅੱਛੇ ਤਰੀਕੇ ਨਾਲ ਰਹਿ ਰਹੇ ਸੀ, ਕਿਉਂਕਿ ਮਜ਼ਹਬ ਅਲੱਗਾ ਸੀ।
ਤੇ ਹਾਂਜੀ। ਬਿਲਕੁਲ।
ਮਜ਼ਹਬ ਵੀ ਅਲੱਗਾ ਸੀ, ਉਹ ਆਪਣੀ ਇਬਾਦਤ ਕਰਦੇ ਸੀ, ਮੁਸਲਮਾਨ ਆਪਣੀ ਕਰਦੇ ਸੀ। ਤੇ ਇਹ ਤਾਂ ਫਿਰ ਜਦੋਂ ਵੰਡ ਹੋਈ ਆ, ਉਦੋਂ ਫਿਰ ਉਹ ਕਤਲੋ ਗਾਰਤ ਹੋਈ, ਫਿਰ ਇਹਨਾਂ ਨੇ ਵੀ ਇੱਧਰੋਂ ਸ਼ੁਰੂ ਕਰ ਦਿੱਤੀ।
ਸਹੀ। ਹਾਂਜੀ। ਬਿਲਕੁਲ।
ਫਿਰ ਬਸ ਇਸ ਕਤਲੋ ਗਾਰਤ ਦੇ ਵਿੱਚ ਕਿੱਥੇ ਹੈ ਸੀ, ਕੋਈ ਕਿਸੇ ਦਾ ਉੱਥੇ ਰੁਲ ਗਿਆ, ਕੋਈ ਇੱਧਰ ਮਰ ਮੁੱਕ ਗਿਆ, ਬਸ ਉਹ।
ਸਹੀ। ਤੁਸੀਂ ਫਿਰ ਸਰ ਜੀ ਆਪਣੇ ਵੱਡਿਆਂ ਦੀਆਂ ਗੱਲਾਂ ਸੁਣੀਆਂ ਹੋਈਆਂ ਨੇ।
ਅੱਲਾ ਮਾ- ਹਾਂਜੀ ਹਾਂਜੀ।
ਹੋਰ ਫਿਰ ਮਤਲਬ ਇਹਨਾਂ ਦਾ ਰਹਿਣ ਸਹਿਣ ਠੀਕ ਸੀ, ਸ਼ਾਦੀਆਂ ਵਾਂ ਤੁਸੀਂ ਦੱਸ ਰਹੇ ਜੀ ਆਉਣ ਜਾਣ ਸੀ।
ਹਾਂਜੀ ਹਾਂਜੀ ਹਾਂ।
ਤੇ ਪੰਚਾਇਤ ਦੇ ਫੈਸਲੇ ਦੇ ਵਿੱਚ ਮਤਲਬ?
ਪੰਜਾਬ ਪੰਚਾਇਤ ਦੇ ਜਿਹੜੇ ਫੈਸਲੇ ਸੀ ਨਾ, ਉਹ ਜ਼ੈਲਦਾਰੀ ਦਾ ਸਿਸਟਮ ਸੀ।
ਹਾਂਜੀ।
ਉਹ ਜ਼ੈਲਦਾਰ ਜਿਹੜਾ ਸੀ ਨਾ ਇਸ ਪਿੰਡ ਦਾ, ਉਹ ਫੈਸਲੇ ਕਰਦਾ ਸੀ।
ਹਾਂਜੀ। ਵਧਾਵਾ ਸਿੰਘ।
ਹਾਂ, ਵਧਾਵਾ ਸਿੰਘ, ਜਿਵੇਂ ਹੁਣ ਨੰਬਰਦਾਰ ਆਪਣੇ ਕਰਦੇ।
ਠੀਕ।
ਐਜ਼ ਏ ਨੰਬਰਦਾਰ ਜਿਵੇਂ ਹੁਣ ਫੈਸਲੇ ਆ, ਕੋਈ ਪਿੰਡ ਗੜਬੜ ਹੋ ਜਾਏ, ਉਹ ਐਜ਼ ਏ ਉਦੋਂ ਨੰਬਰਦਾਰ ਉਹ ਜਿਹੜਾ ਜ਼ੈਲਦਾਰ ਵਧਾਵਾ ਸਿੰਘ ਸੀ ਨਾ, ਉਹ ਫੈਸਲੇ ਕਰਦਾ ਸੀ।
ਠੀਕ। ਠੀਕ।
ਉਹ ਪਿੰਡ ਦਾ ਮਾਲਕ ਸੀ। ਇੱਥੇ ਇਹ ਸਾਡੇ ਕੋਠੀ ਮੀਰ ਸ਼ੈਂਕ ਆ ਨਾ, ਆਹ ਜਿਹੜੀ ਆਹ ਜਿਹੜੀ ਨਹਿਰ ਆ ਨਾ, ਇਹ ਕੋਠੀ ਮੀਰ ਸ਼ੈਂਕ ਵੱਜਦੀ ਆ।
ਹਾਂਜੀ। ਹਾਂਜੀ। ਠੀਕ।
ਉਹ ਕੋਠੀ ਮੀਰ ਸ਼ੈਂਕ ਦੀ ਇਮਾਰਤ ਖੜੀ ਹਲੇ ਵੀ।
ਅੱਛਾ।
ਉਹ ਅੰਗਰੇਜ਼ਾਂ ਦੇ ਵਕਤ ਦੀ ਆ।
ਸਹੀ।
ਉਹਦੀ ਤਾਂ ਤੁਸੀਂ ਤਸਵੀਰ ਲੈਣੀ ਆ ਤੇ ਉਹ ਇੱਥੋਂ ਨਹਿਰੇ ਨਹਿਰ ਜਾ ਕੇ ਉੱਥੇ ਹੈ ਨਾ, ਅੱਗੇ ਤੁਹਾਡੇ ਕੰਮ ਦੀ ਆ, ਤੇ ਉਹ ਤੁਸੀਂ ਤਸਵੀਰ ਲੈ ਸਕਦੇ ਆ ਵੀ ਇਹ ਪਾਰਟੀਸ਼ਨ ਤੋਂ ਪਹਿਲਾਂ ਇਹ ਇੱਥੇ ਕੋਠੀ ਸੀ, ਕਿਉਂਕਿ ਨਹਿਰੀ ਨਿਜ਼ਾਮ ਸੀ ਨਾ, ਤੇ ਕੋਠੀ ਸੀ, ਤੇ ਉਦੋਂ ਓਵਰਸੀਜ਼ ਐਸਡੀਓ ਜਿਹੜੇ ਆ ਨਾ, ਉਹ ਇੱਥੇ ਆ ਕੇ ਬੰਗ ਬੰਗਲੇ 'ਚ ਆ ਕੇ ਰੈਸਟ ਕਰਦੇ ਸੀ।
ਹਾਂਜੀ। ਹਾਂਜੀ। ਜੀ। ਠੀਕ। ਹਾਂਜੀ, ਸਾਰੇ ਅਫਸਰ ਇੱਥੇ ਰਹਿੰਦੇ ਹੋਣ। ਠੀਕ, ਰੈਸਟ ਹਾਊਸ ਬਣਾਇਆ।
ਰੈਸਟ ਹਾਊਸ ਜਿਹਨੂੰ ਕਹਿ ਲਓ, ਰੈਸਟ ਹਾਊਸ ਉਹਦੀ ਹੈ ਇਮਾਰਤ ਥੋੜੀ ਜਿਹੀ, ਬਾਕੀ ਤਾਂ ਨਿਲਾਮ ਹੋ ਗਈ ਆ।
ਜੀ ਜੀ, ਠੀਕ। ਹਾਂਜੀ।
ਉਹ ਦੋ ਤਿੰਨ ਕਮਰੇ ਉਹਦੇ ਹੈਗੇ।
ਜੀ, ਤੇ ਠੀਕ ਹੋ ਗਿਆ ਸਰ ਜੀ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਮਿਹਰਬਾਨੀ।
ਹਾਂ, ਮਿਹਰਬਾਨੀ, ਕੋਈ ਗੱਲ ਨਹੀਂ, ਤਾਬਿਆਦਾਰ।
ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸਾਹੀਵਾਲ ਦਾ ਪਿੰਡ ਚੱਕ ਨੰਬਰ ਸੰਤਾਲੀ ਪੰਜ ਐਲ ਵਧਾਵਾ ਸਿੰਘ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।